ਆਪਾਂ ਬਣਾਉਣ ਲੱਗੇ ਹਾਂ ਜੀ ਬੂੰਦੀ। ਆਪਾਂ 1.5 ਕੌਲੀ ਬੇਸਣ ਦੀ ਲਈ ਆ ਤੇ ਅੱਧੀ ਕੌਲੀ ਪਾਣੀ ਦੀ ਪਾਈ ਆ। ਜੇ ਤੁਹਾਨੂੰ ਘੱਟ ਵੱਧ ਹੋਇਆ ਤਾਂ ਫੇਰ ਪਾ ਸਕਦੇ ਹੋ। ਚੁਟਕੀ ਆਪਾਂ ਹਿੰਗ ਲਈ ਆ ਮਿੱਠਾ ਸੋਡਾ ਤੇ ਚੁਟਕੀ ਕੁ ਆਪਾਂ ਲਈ ਆ ਹਲਦੀ ਆ, ਥੋੜ੍ਹਾ ਜਿਹਾ ਨਮਕ ਲਿਆ ਵਾ ਤੇ ਕਸਤੂਰੀ ਮੇਥੀ ਪਾਈ ਆ। ਹੁਣ ਆਪਾਂ ਇਹਨੂੰ ਜੀ ਫੈਂਟ ਕੇ ਹੌਲੀ ਕਰ ਲੈਣੀ ਆ।
ਕਿੰਨੇ ਕੁ ਮਿੰਟ ਫੈਂਟਣੀ ਹੈ?
5-7 ਕੁ ਮਿੰਟ।
5-7 ਕੁ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਠੀਕ ਆ, ਦਹੀਂ ਵਾਲੀ ਬੂੰਦੀ।
ਆਪਾਂ ਕੌਲੀ 'ਚ ਪਾ ਕੇ ਦੇਖ ਲੈਂਦੇ ਪਾਣੀ 'ਚ ਵੀ, ਜੇ ਤਾਂ ਹੌਲੀ ਹੋਈ ਜਾਂਦਾ ਫੈਂਟ ਕੇ।
ਆਪਾਂ ਜੀ 5-6 ਮਿੰਟ ਇਹਨੂੰ ਲਗਾਤਾਰ ਚੰਗੀ ਤਰ੍ਹਾਂ ਫੈਂਟ ਲਾਂਗੇ। ਆਪਾਂ ਜੀ ਪਾਣੀ ਦੇ ਵਿੱਚ ਪਾ ਕੇ ਚੈੱਕ ਕਰ ਲਾਂਗੇ।
ਥੋੜ੍ਹਾ ਜਿਹਾ
ਘੁਲ ਗਈ ਹਜੇ, ਥੱਲੇ ਨਹੀਂ ਬੈਠੀ, ਥੋੜ੍ਹੀ ਜਿਹੀ ਹੋਰ ਕਰੋ। ਉਧਰ ਜੀ ਕੜਾਹੀ ਦੇ ਵਿੱਚ ਆਪਣਾ ਤੇਲ ਰੱਖਿਆ ਹੈ ਗਰਮ। ਆਪਾਂ ਬਣਾ ਰਹੇ ਹਾਂ ਜੀ ਦਹੀਂ ਵਾਲੀ ਬੂੰਦੀ। ਘਰ ਦੇ ਵਿੱਚ ਬਣਾ ਕੇ ਰੱਖੀ ਤਾਂ ਵਧੀਆ ਰਹਿੰਦੀ ਹੈ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿਹੜੇ ਨਵੇਂ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ ਨੇ, ਉਹ ਵੀ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਆਪਾਂ ਜੀ ਛਾਲਣੀ ਦੇ ਉੱਪਰ ਪਾ ਲਈ। ਆਪਣੀ ਬਹੁਤ ਸੋਹਣੀ ਬੂੰਦੀ ਬਣ ਕੇ ਹੋ ਰਹੀ ਹੈ ਤਿਆਰ। ਆਪਾਂ ਜੀ ਪਾਣੀ ਦੇ ਵਿੱਚ ਪਾ ਪਾ ਕੇ ਚੈੱਕ ਕਰ ਲਿਆ ਸੀ। ਜੇ ਪਾਣੀ ਦੇ ਵਿੱਚ ਆਪਣਾ ਬੈਟਰ ਘੁਲੀ ਜਾਊਗਾ ਤਾਂ ਇਹਦਾ ਮਤਲਬ ਵੀ ਇਹ ਤਿਆਰ ਨਹੀਂ ਹੈਗਾ। ਜਦੋਂ ਪਾਣੀ ਦੇ ਨੀਚੇ ਬਹਿ ਜਾਊਗਾ ਜਾ ਕੇ ਵੀ, ਫਿਰ ਆਪਣਾ ਇਹ ਤਿਆਰ ਆ। ਆਪਾਂ ਨੂੰ ਜ਼ਰੂਰ ਇਸੇ ਤਰ੍ਹਾਂ ਘਰ ਦੇ ਵਿੱਚ ਬੂੰਦੀ ਬਣਾਉਣੀ ਚਾਹੀਦੀ ਹੈ। ਆਪਾਂ ਜਿਹੜਾ ਬੇਸਣ ਦਾ ਘੋਲ ਆ ਜੀ, ਇਹਦੇ ਉੱਪਰ ਪਾਈ ਜਾਵਾਂਗੇ। ਆਪਾਂ ਇਹਨੂੰ ਜੀ ਝਰਨੀ ਦੇ ਨਾਲ ਇਸ ਤਰ੍ਹਾਂ ਹਿਲਾਈ ਜਾਵਾਂਗੇ।
ਸਬਜ਼ੀ ਨਹੀਂ ਬਣਾਈ ਸੀ ਦਾਲ ਦੀ।
ਠੀਕ ਆ। ਉਹ ਬੜੀਆਂ ਬਹੁਤ ਸੋਹਣੀਆਂ ਫੁੱਲ ਗਈਆਂ ਸੀ, ਵਧੀਆ। ਕਿੰਨੀ ਸੋਹਣੀ ਲੱਗਦੀ ਹੈ ਕੜਾਹੀ 'ਚ।
ਜੇ ਰਾੜੀ ਹੋਵੇ ਫਿਰ ਆਪਣੀ ਨਾ ਖਰਾਬ
ਖਰਾਬ ਨਹੀਂ ਹੁੰਦੀ ਰੜੀ ਹੋਈ।
ਇਹ ਕਿਹੜਾ ਆਪਾਂ ਦਹੀਂ 'ਚ ਹੀ ਪਾਉਣੀ ਹੈ, ਕਿਹੜਾ ਦੂਜੀ ਧੋ ਕੇ ਪਾਉਣੀ ਹੈ।
ਆਪਣੀ ਬੂੰਦੀ ਬਣ ਕੇ ਤਿਆਰ ਆ। ਥਾਲ ਦੇ ਵਿੱਚ ਕੱਢ ਲਾਂਗੇ ਸਾਰੀ। ਇੱਕ ਵਾਰ ਆਪਾਂ ਨੇ ਕੱਢ ਲਈ ਨਹੀਂ, ਹੁਣ ਆਪਾਂ ਦੂਜੀ ਵਾਰੀ ਦਾ ਬੈਟਰ ਪਾ ਰਹੇ ਹਾਂ। ਆਪਾਂ ਨੂੰ ਝਰਨੀ ਨੂੰ ਜੀ ਬਿਲਕੁਲ ਵੀ ਹਿਲਾਉਣ ਦੀ ਵੀ ਜ਼ਰੂਰਤ ਨਹੀਂ। ਆਪਾਂ ਇਸ ਤਰੀਕੇ ਨਾਲ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਆਪਣੀ ਬੂੰਦੀ ਬਣਾ ਸਕਦੇ ਹਾਂ। ਹਾਂਜੀ, ਆਹ ਆਪਾਂ ਨੇ ਜੀ ਬੂੰਦੀ ਬਣਾ ਲਈ ਦਹੀਂ 'ਚ ਪਾਉਣ ਵਾਸਤੇ। ਆਪਾਂ ਛੋਟੀ ਛੋਟੀਆਂ ਬਣਾ ਲਈਆਂ ਪਕੌੜੀਆਂ ਦੀਆਂ ਚਾਹ ਨਾਲ ਖਾਣ ਵਾਸਤੇ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ, ਹੱਸਦੇ ਵਸਦੇ ਰਹਿਣ ਜੀ। ਧੰਨਵਾਦ ਜੀ।